ਦੇਸ਼ ਦੇ ਕਿਸਾਨਾਂ ਦੇ ਸਿਰ ਖੇਤੀ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ ਹੈ। ਲੋਕ ਸਭਾ ਦੇ ਵਿੱਚ ਪੇਸ਼ ਕੀਤੇ ਗਏ ਅੰਕੜਿਆਂ ਅਨੁਸਾਰ ਕਿਸਾਨਾਂ ਤੇ ਕਰਜ਼ੇ ਦੀ ਪੰਡ ਕਾਫੀ ਭਾਰੀ ਹੋ ਗਈ ਹੈ। ਦੇਸ਼ ਦੇ ਹਰ ਇੱਕ ਕਿਸਾਨ ਤੇ ਲਗਭਗ ਚੁਹੱਤਰ ਹਜ਼ਾਰ ਇੱਕ ਸੌ ਇੱਕੀ ਰੁਪਏ ਦਾ ਕਰਜ਼ਾ ਹੈ। ਜਾਰੀ ਕੀਤੇ ਗਏ ਕੌਮੀ ਅੰਕੜਿਆਂ ਦੇ ਅਨੁਸਾਰ ਪ੍ਰਤੀ ਔਸਤ ਕਿਸਾਨ ਕਰਜ਼ੇ ਦੇ ਮਾਮਲੇ ਦੇ ਵਿੱਚ ਪੰਜਾਬ ਤੀਜੇ ਨੰਬਰ ਤੇ ਹੈ ਅਤੇ ਪੰਜਾਬ ਦੇ ਹਰ ਕਿਸਾਨ ਦੇ ਸਿਰ ਲਗਭਗ ਦੋ ਲੱਖ ਤਿੰਨ ਹਜ਼ਾਰ ਦੋ ਸੌ ਉਣੰਜਾ ਰੁਪਏ ਦਾ ਕਰਜ਼ਾ ਹੈ, ਜਦ ਕਿ ਆਂਧਰਾ ਪ੍ਰਦੇਸ਼ ਵਿੱਚ ਦੋ ਲੱਖ ਪੰਤਾਲੀ ਹਜ਼ਾਰ ਪੰਜ ਸੌ ਚੁਰੰਜਾ ਰੁਪਏ ਕਰਜ਼ੇ ਦੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਹੈ। ਇਸੇ ਤਰ੍ਹਾਂ ਦੂਜੇ ਨੰਬਰ ਤੇ ਕੇਰਲਾ ਹੈ ਅਤੇ ਕੇਰਲਾ ਦੇ ਹਰ ਕਿਸਾਨ ਦੇ ਸਿਰ ਦੋ ਲੱਖ ਬਿਆਲੀ ਹਜ਼ਾਰ ਚਾਰ ਸੌ ਬਿਆਸੀ ਰੁਪਏ ਦਾ ਕਰਜ਼ਾ ਹੈ। ਚੌਥੇ ਨੰਬਰ ਤੇ ਹਰਿਆਣਾ ਹੈ ਅਤੇ ਇੱਥੇ ਹਰ ਕਿਸਾਨ ਦੇ ਸਿਰ ਇੱਕ ਲੱਖ ਬਿਆਸੀ ਹਜ਼ਾਰ ਨੌ ਸੌ ਬਾਈ ਰੁਪਏ ਦਾ ਕਰਜ਼ਾ ਹੈ, ਜਦਕਿ ਇੱਕ ਲੱਖ ਬਵੰਜਾ ਹਜ਼ਾਰ ਇੱਕ ਸੌ ਤੇਰਾਂ ਰੁਪਏ ਦੇ ਕਰਜ਼ੇ ਦੇ ਨਾਲ ਤੇਲੰਗਾਨਾ ਦੇ ਕਿਸਾਨ ਪੰਜਵੇਂ ਨੰਬਰ ਤੇ ਹਨ। ਸਭ ਤੋਂ ਘੱਟ ਕਰਜ਼ਾ ਜੋ ਹੈ ਇੱਕ ਹਜ਼ਾਰ ਸੱਤ ਸੌ ਪੰਜਾਹ ਨਾਗਾਲੈਂਡ ਦੇ ਹਰ ਕਿਸਾਨ ਦੇ ਸਿਰ ਹੈ। ਇਸੇ ਤਰ੍ਹਾਂ ਉੱਤਰ ਇੰਡੀਆ ਦੇ ਕਿਸਾਨਾਂ ਦੇ ਸਿਰ ਐਵਰੇਜ ਜੋ ਹੈ ਦਸ ਹਜ਼ਾਰ ਚੌਂਤੀ ਰੁਪਏ ਕਰਜ਼ਾ ਹੈ ਤੇ ਇਸ ਤੋਂ ਇਲਾਵਾ ਦੇਸ਼ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੇ ਐਵਰੇਜ ਜੋ ਹੈ ਪੱਚੀ ਹਜ਼ਾਰ ਛੇ ਸੌ ਉਨੱਤੀ ਰੁਪਏ ਦਾ ਕਰਜ਼ਾ ਹੈ।